DJ ਦੀ ਆਵਾਜ਼ ਬਣੀ ਖੂਨੀ ਟਕਰਾਅ ਦੀ ਵਜ੍ਹਾ, ਨੌਜਵਾਨ ਦੀ ਮੌਤ। ਪਿੰਡ ਕਾਲੋਵਾਲੀ 'ਚ ਦੋ ਧਿਰਾਂ ਵਿਚਕਾਰ ਝਗੜਾ, ਦਾਤਰਾਂ ਨਾਲ ਹਮਲਾ। ਬਰਥਡੇ ਸਮਾਗਮ ਦੌਰਾਨ ਸ਼ੁਰੂ ਹੋਇਆ ਵਿਵਾਦ ਮੌਤ 'ਚ ਤਬਦੀਲ। ਪਰਿਵਾਰ ਨੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ। ਪੁਲਿਸ ਵੱਲੋਂ ਪਰਚਾ ਦਰਜ, ਪੋਸਟਮਾਰਟਮ ਉਪਰੰਤ ਜਾਂਚ ਜਾਰੀ। ਪਿੰਡ ਕਾਲੋਵਾਲੀ ਵਿੱਚ DJ ਵਜਾਉਣ ਨੂੰ ਲੈ ਕੇ ਹੋਏ ਝਗੜੇ ਨੇ ਖੂਨੀ ਰੂਪ ਧਾਰ ਲਿਆ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਪਿੰਡ ਵਿੱਚ ਇੱਕ ਬੱਚੇ ਦੇ ਜਨਮਦਿਨ ਮੌਕੇ ਗਲੀ ਵਿੱਚ DJ ਲਗਾਇਆ ਗਿਆ ਸੀ। DJ ਦੀ ਉੱਚੀ ਆਵਾਜ਼ ਅਤੇ ਰਾਹਗੀਰਾਂ ਦੀ ਆਵਾਜਾਈ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਤਕਰਾਰ ਹੋ ਗਈ, ਜੋ ਹੌਲੀ-ਹੌਲੀ ਵੱਧ ਕੇ ਭਿਆਨਕ ਲੜਾਈ ਵਿੱਚ ਤਬਦੀਲ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ, ਪਹਿਲਾਂ ਮਾਮਲਾ ਸਿਰਫ ਤਕਰਾਰ ਤੱਕ ਸੀਮਿਤ ਸੀ, ਪਰ ਬਾਅਦ ਵਿੱਚ ਦੋਵੇਂ ਪਾਸਿਆਂ ਵੱਲੋਂ ਦਾਤਰਾਂ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੌਰਾਨ ਇੱਕ ਨੌਜਵਾਨ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਹਾਲਤ ਨਾਜ਼ੁਕ ਹੋ ਗਈ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਮ੍ਰਿਤਕ ਦੇ ਦੋਸਤ ਗੁਰਮੀਤ ਸਿੰਘ ਨੇ ਦੱਸਿਆ ਕਿ ਝਗੜਾ DJ ਵਾਲੀ ਥਾਂ ਤੋਂ ਸ਼ੁਰੂ ਹੋਇਆ ਅਤੇ ਨੌਜਵਾਨ ਜਾਨ ਬਚਾਉਂਦਾ ਹੋਇਆ ਗੁਰਦੁਆਰਾ ਸਾਹਿਬ ਦੇ ਨੇੜੇ ਤੱਕ ਆ ਗਿਆ। ਉੱਥੇ ਵੀ ਹਮਲਾਵਰਾਂ ਨੇ ਉਸ ਨੂੰ ਨਹੀਂ ਛੱਡਿਆ ਅਤੇ ਦਾਤਰਾਂ ਨਾਲ ਬੇਰਹਿਮੀ ਨਾਲ ਵਾਰ ਕੀਤੇ। ਗਵਾਹਾਂ ਮੁਤਾਬਕ ਮੌਕੇ ਤੇ ਚੀਖਾਂ, ਚਿਲਾਟ ਅਤੇ ਬਚਾਓ, ਬਚਾਓ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਰਹੀਆਂ। ਕੁਝ ਆਡੀਓ ਰਿਕਾਰਡਿੰਗਾਂ ਵੀ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਹਮਲਾ ਰੋਕਣ ਦੀ ਅਪੀਲ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਕੁਆਰਾ ਸੀ ਅਤੇ ਆਪਣੇ ਘਰ ਦਾ ਸਹਾਰਾ ਸੀ। ਉਹਨਾਂ ਨੇ ਪੁਲਿਸ ਤੇ ਦਬਾਅ ਪਾਉਂਦੇ ਹੋਏ ਦੋਸ਼ ਲਗਾਇਆ ਕਿ ਜੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਥਾਣੇ ਅੱਗੇ ਧਰਨਾ ਦੇਣਗੇ ਅਤੇ ਲਾਸ਼ ਰੱਖ ਕੇ ਪ੍ਰਦਰਸ਼ਨ ਕਰਨਗੇ। ਇਸ ਮਾਮਲੇ ਸਬੰਧੀ ਪੁਲਿਸ ਨੇ ਦੱਸਿਆ ਕਿ ਝਗੜੇ ਵਿੱਚ ਸ਼ਾਮਲ ਧਿਰਾਂ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ। ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਪੁਲਿਸ ਅਨੁਸਾਰ ਘਟਨਾ ਵਿੱਚ ਸ਼ਾਮਲ ਕੁਝ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ, ਜਦਕਿ ਅਣਪਛਾਤਿਆਂ ਦੀ ਭਾਲ ਲਈ ਛਾਪੇਮਾਰੀ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਤੇਰਾ?
ਮਾਨਵ ਸਿੰਘ।
ਕੀ ਹੋਇਆ ਸੀ ਰਾਤੀ?
ਗੱਲ ਸਰ ਕੁਝ ਨਹੀਂ, ਮੈਂ ਗਿਆ ਹਾਂ ਪਹਿਲਾਂ ਮੀਟ ਖਾਣ ਗਿਆ ਹਾਂ ਕਰਨੌਲੀਆਂ 'ਚ। ਉੱਥੇ ਮੁੰਡੇ ਨੇ ਮੇਰੇ ਚਪੇੜ ਮਾਰਤੀ, ਮੈਂ ਆ ਗਿਆ ਘਰ। ਫਿਰ ਦੋਹਰੇ ਗਿਆ।
ਕਾਰਨ ਚਪੇੜ ਮਾਰਨ ਦਾ?
ਹਾਂਜੀ।
ਚਪੇੜ ਮਾਰਨ ਦਾ ਕਾਰਨ?
ਲਾਗ ਡਾਟ ਸੀ ਉਹਦੇ ਨਾਲ ਮੇਰੀ ਪਹਿਲਾਂ।
ਕੀ?
ਉੱਦਾਂ ਹੀ ਲਾਗੇ ਮੁੰਡਾ ਮੇਰਾ ਗੁਆਂਢੀ ਆ।
ਅੱਛਾ।
ਹੋਈ ਸੀ ਗੱਲਬਾਤ, ਚਪੇੜ ਮਾਰਤੀ, ਮੈਂ ਆ ਗਿਆ ਘਰੇ। ਤੇ ਬਾਅਦ 'ਚੋਂ ਫਿਰ ਮੈਂ ਗਿਆ ਤੇ ਉਹਨਾਂ ਮੁੰਡਿਆਂ ਮੈਨੂੰ ਘੇਰ ਲਿਆ।
ਕਿੱਥੇ?
ਇੱਥੇ ਉਹਨਾਂ ਦੀ ਦੁਕਾਨ ਲਾਗੇ ਸੀ, ਵਿਆਹ ਵਾਲੇ ਘਰਾਂ ਲਾਗੇ।
ਅੱਛਾ, ਅੱਛਾ।
ਘੇਰਿਆ, ਮੈਨੂੰ ਕੁੱਟਣ ਡਿਆ ਪਏ। ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਛੱਡ ਦਿਓ ਵੀਰ, ਤੇ ਮੈਂ ਉਹਨਾਂ ਨੂੰ ਛੱਡ ਕੇ ਤੇ ਭੱਜ ਆਇਆ ਮੈਂ। ਮੁੰਡਾ ਸਾਬੀ ਦਾਦੂਪੁਰੇ ਵਾਲਾ, ਉਹਦੇ ਵੱਲ ਆ ਗਿਆ ਮੈਂ।
ਇਹ ਉੱਥੇ ਆਣ ਕੇ ਸਾਰੇ ਦਾਤਰ ਦੂਤਰ ਇਹਨਾਂ ਕੋਲ ਕੋਲ ਸੀ ਇਹਨਾਂ ਦੇ।
ਕੌਣ ਸੀਗੇ ਜਿਨ੍ਹਾਂ ਨੇ ਮਾਰੀਆਂ ਤੁਹਾਨੂੰ?
ਇੱਕ ਹੀ ਬੁਗਨੀ ਸੀ, ਇੱਕ ਅਸ਼ਕੂ ਸੀ, ਠੀਕ ਹੈ ਨਾ, ਤੇ ਇੱਕ ਅਜੇ ਸੀ।
ਤੇਰੇ ਗਵਾਂਢੀ ਸੀ?
ਨਹੀਂ ਨਹੀਂ, ਉਹ ਪਿੰਡ ਦੇ ਸੀ, ਕਰਨੌਲੀਆਂ ਦੇ।
ਅੱਛਾ, ਤੁਸੀਂ ਪਿੰਡ 'ਚ ਰਹਿੰਦੇ ਹੋ?
ਇਹ ਲਾਂਭਲੇ ਪਿੰਡ ਦਾ।
ਮੈਂ ਲਾਵਣੇ ਪਿੰਡ ਦਾ।
ਅੱਛਾ।
ਕਰਨੌਲੀਆਂ ਅਜੂ ਸੀ, ਅਜੂ ਦਾ ਸਾਲਾ ਸੀ ਤੇ ਅਜੂ ਦਾ ਭਈਆ ਸੀ।
ਤੇਰਾ ਘਰ ਨਹੀਂ ਹੈਗਾ ਉੱਥੇ?
ਕਿਤੇ?
ਜਿੱਥੇ ਤੂੰ ਤੇ ਇੱਥੇ ਕੀ ਕਰਨ ਆਇਆ ਤੂੰ?
ਮੇਰਾ ਗੱਲ ਵਾਲੀ ਆ। ਇੱਥੇ ਭਾਜੀ ਮੀਟ ਖਾਣ ਆਇਆ।
ਅੱਛਾ।
ਤੇ ਇਹਨਾਂ ਮੈਨੂੰ ਬਾਅਦ 'ਚੋਂ ਭਾਜੀ ਦੱਸਾਂ ਕੀ ਕੀਤਾ, ਇਹ ਮੈਨੂੰ ਫੜ ਕੇ ਮਾਰਨ ਡੈ ਪਏ ਆ ਦਾਤਰ। ਬਾਅਦ 'ਚੋਂ ਮੈਨੂੰ ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਾ। ਬਾਅਦ 'ਚੋਂ ਇੰਨਾ ਕੁ ਮੈਨੂੰ ਪਤਾ ਵੀ ਉਹਦੇ ਦਾਤਰ ਮਾਰਿਆ ਇੱਕ ਮੁੰਡਾ ਗਿਆ।
ਉਹ ਤੇਰੇ ਨਾਲ ਸੀ?
ਹਾਂਜੀ।
ਅੱਛਾ।
ਉਹ ਮੇਰੇ ਨਾਲ, ਉਹਨੂੰ ਮੈਂ ਆਵਾਜ਼ ਮਾਰੀ ਸੀ।
ਦੋਸਤ ਆ ਤੇਰਾ?
ਹਾਂਜੀ, ਦੋਸਤ ਆ ਮੇਰਾ, ਭਰਾ ਵੀ ਆ। ਉਹਨੂੰ ਮੈਂ ਆਵਾਜ਼ ਮਾਰੀ ਸੀ, ਮੈਂ ਵੀ ਉਸਤਾਦ ਜੀ ਮੈਨੂੰ ਬਚਾਓ, ਮੈਨੂੰ ਲੈ ਗਏ ਸੀ ਨਾ।
ਉਹ ਤੈਨੂੰ ਬਚਾਉਣ ਆਇਆ ਵਾ?
ਹਾਂਜੀ, ਬਚਾਉਣ ਆਇਆ, ਉਹਦੇ ਸਿਰ 'ਚ ਦਾਤਰ ਮਾਰਿਆ ਕਿਸੇ ਮੁੰਡੇ ਨੇ ਮਗਰੋਂ ਉਹਦੇ ਸਿਰ 'ਚ। ਬਸ ਇੰਨਾ ਬਾਅਦ 'ਚੋਂ ਮੈਂ ਭਾਜੀ ਮੈਨੂੰ ਬੇਹੋਸ਼ੀ 'ਚ ਹਾਂ ਮੈਂ, ਮੈਨੂੰ ਨਹੀਂ ਬਾਅਦ 'ਚੋਂ ਪਤਾ ਲੱਗਾ ਕਿੰਨੇ ਮਾਰਿਆ ਕਿੰਨੇ ਨਹੀਂ। ਬਾਕੀ ਬੰਦਿਆਂ ਦੇ ਨਾਂ ਦੱਸਤੇ ਮੈਂ ਤੁਹਾਨੂੰ ਆਹ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕੀ ਲੱਗਦੇ ਹੋ ਤੁਸੀਂ ਦੋਨੋਂ ਮੁੰਡਿਆਂ ਦੇ?
ਸਰ, ਮੇਰਾ ਉਹ ਦੋਸਤ ਆ। ਜਦੋਂ ਮੈਨੂੰ ਰਾਤ ਕੋਈ ਘਰੋਂ ਪਿੰਡ ਦਾ ਮੈਂਬਰ ਕੋਈ ਮੈਨੂੰ ਬੰਦਾ ਕੋਈ ਸੱਦਣ ਗਿਆ ਘਰ, ਉਹਨੇ ਜਦੋਂ ਜਾ ਕੇ ਬੂਹਾ ਖੜਕਾਇਆ, ਉਹਨੇ ਜਦ ਦੱਸਿਆ ਵੀ ਇੱਦਾਂ ਕਰਨੌਲੀਆਂ ਵਿੱਚ ਆਹ ਗੱਲਬਾਤ ਹੋ ਗਈ ਹੈ। ਸਰ, ਅਸੀਂ ਉਹ ਜਦੋਂ ਉੱਥੇ ਮੌਕੇ ਤੇ ਆਏ ਨੇ ਸਰ, ਉਹਨਾਂ ਨੂੰ ਉੱਥੋਂ ਲੈ ਚੁੱਕੇ ਸੀ। ਜਦੋਂ ਸਰ ਅਸੀਂ ਹਸਪੀਟਲ ਆਏ ਨੇ, ਉਹ ਮੁੰਡਾ ਸਾਨੂੰ ਮਰਿਆ ਮਿਲਿਆ ਇੱਥੇ। ਉਸ ਤੋਂ ਬਾਅਦ ਸਰ ਸਾਨੂੰ ਕੁਝ ਨਹੀਂ ਪਤਾ।
ਕੀ ਵੱਜਿਆ ਸੀ ਉਹਦੇ?
ਉਹਦੇ ਦਾਤਰ ਵੱਜੇ ਸਰ ਸਿਰ ਦੇ ਵਿੱਚ। ਆਹ ਚੀਜ਼ ਸਰ ਉਹਦੀ ਪਾਟੀ ਆ ਤੇ ਆਹ ਚੀਜ਼ ਅੱਖ ਨਿਕਲੀ ਹੋਈ ਆ। ਦਾਤਰ ਵੱਜੇ ਆ ਤੇ ਸਰ ਉਹਦੇ ਅੱਖ ਦੇ ਵਿੱਚ ਉਹਦੇ ਵਾਂਸ ਮਾਰਿਆ ਹੋਇਆ ਵਾ ਜੀ।
ਕੀ ਲੱਗਦਾ ਕਿੰਨੇ ਮਾਰਿਆ ਹੋਏਗਾ, ਕੌਣ?
ਸਰ, ਉਹ ਜਿਹੜੇ ਬੰਦੇ ਜਿਨ੍ਹਾਂ ਦਾ ਘਰ ਪ੍ਰੋਗਰਾਮ।
ਮਾਮਲਾ ਕੀ ਹੋਇਆ ਸੀ, ਕਿਸ ਗੱਲੋਂ ਲੜਾਈ ਹੋਈ?
ਸਰ, ਮਾਮਲਾ ਜਿਹੜਾ ਮੁੰਡਾ ਵਾ ਇਹ ਸਰ ਉੱਥੇ ਕਰਨੌਲੀਆਂ 'ਚ ਦੁਕਾਨ ਆ ਮੀਟ ਦੀ, ਇੱਥੇ ਮੰਨ ਲਾ ਸਕ੍ਰੈਪ ਸਕਰੂਪ ਵੇਚਦੀ ਆ। ਇਹ ਮੁੰਡਾ ਉੱਥੇ ਖਾਣ ਗਿਆ ਸੀ, ਠੀਕ ਹੈ। ਉੱਥੇ ਖਾਂਦਿਆਂ ਇਹਦਾ ਝਗੜਾ ਹੋਇਆ ਕਿਸੇ ਨਾਲ। ਇਹ ਝਗੜਾ ਕਰਕੇ ਸਾਰੇ ਜਦੋਂ ਇਹ ਜਾਂਦਾ, ਉਹ ਜਿਹੜੇ ਜਿਨ੍ਹਾਂ ਘਰ DJ ਲੱਗੇ ਨੇ ਉੱਥੇ ਜਦੋਂ ਜਾ ਕੇ ਖਲੋਂਦਾ ਵਾ, ਉਹਨਾਂ ਅੱਗੇ ਸਾਰੇ ਵਾਰਦਾਤ ਉਹ ਮੁੰਡੇ ਕਰਦੇ ਜਿਨ੍ਹਾਂ ਘਰ ਪ੍ਰੋਗਰਾਮ ਸੀ। ਇਹ ਭੱਜ ਕੇ ਉਹ ਮੁੰਡੇ ਨੂੰ ਆਵਾਜ਼ ਦੇਣ ਆਉਂਦਾ ਵਾ ਵੀ ਮੈਨੂੰ ਬਚਾ।
ਜਿਹਦੀ ਡੈਥ ਹੋਈ ਹੈ?
ਜੇ ਗੁਰਦੁਆਰਾ ਸਾਹਿਬ ਲਾਗੇ ਜਿਹਦੀ ਡੈਥ ਹੋਈ ਆ, ਉਹਦੇ ਘਰ ਕੰਧ ਦੇ ਦਾਤਰ ਦੇ ਨਿਸ਼ਾਨ ਲੱਗੇ ਹੋਏ ਨੇ ਕੰਧ ਦੇ ਉੱਤੇ, ਉਸ ਤਰ੍ਹਾਂ ਤੁਸੀਂ ਵੇਖ ਸਕਦੇ ਜੋ। ਉਹ ਜਦੋਂ ਆਪਣੇ ਘਰੋਂ ਬਾਹਰ ਨਿਕਲਦਾ ਬਚਾਉਣ ਦੀ ਖਾਤਰ ਇਹਨੂੰ, ਕੈਮਰੇ ਵਿੱਚ ਇਹ ਆਵਾਜ਼ ਦੀ ਰਿਕਾਰਡਿੰਗ ਹੈਗੀ ਆ ਵੀ ਛੱਡ ਦਿਓ ਤੇ ਨਾ ਮਾਰ ਇਹਨੂੰ, ਸਿਰਫ ਇੰਨੀ ਆਵਾਜ਼ ਦੀ ਰਿਕਾਰਡ।
CCTV ਹੈਗੀ ਹੈ?
ਨਹੀਂ, ਫੋਟੋ ਨਹੀਂ ਹੈਗੀ, ਖਾਲੀ ਰਿਕਾਰਡਿੰਗ ਹੈਗੀ ਆ ਵੀ ਜਿਹੜੀ ਗੱਲ ਹੋਈ ਆ ਸਹੀ ਰਿਕਾਰਡ ਹੋਈ ਹੈ ਵੀ ਇਹ ਨਾ ਮਾਰ ਤੂੰ। ਜਦੋਂ ਇੰਨੀ ਦੂਜੀ ਗੱਲ ਉਹਨਾਂ ਨੇ ਮੌਕਾ ਨਹੀਂ ਦਿੱਤਾ।
ਅੱਛਾ।
ਫਿਰ ਉਹਦੀ ਆਵਾਜ਼ ਬੰਦ ਹੋ ਗਈ ਆ ਜੀ।
ਜਿਹਦਾ ਕਤਲ ਹੋਇਆ ਉਹ ਵਿਆਹਿਆ ਕਿ ਕੁਆਰਾ ਹੈ?
ਹਾਂਜੀ। ਉਹ ਕੁਆਰਾ ਵਾ ਜੀ।
ਕਿੰਨੀ ਕੁ ਉਮਰ?
ਉਹ ਸਰ ਕੋਈ 25-26 ਸਾਲਾਂ ਦਾ ਹੋਊਗਾ ਜੀ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਦੀ ਕਰਦੇ ਆ ਜੀ। ਜਿਹੜੇ ਬੰਦੇ ਇਹਦਾ ਝਗੜਾ ਜਿਹਦੇ ਨਾਲ ਹੋ ਗਿਆ ਹੋ ਗਿਆ, ਜਿਨ੍ਹਾਂ ਨੇ ਵਾਰਦਾਤ ਕੀਤੀ ਏ ਸਾਨੂੰ ਉਹ ਬੰਦੇ ਚਾਹੀਦੇ ਨੇ। ਇਹ ਬੰਦਿਆਂ ਨਾਲ ਕੋਈ ਸਾਡਾ ਨਹੀਂ ਆ। ਜਿਹੜੇ ਬੰਦਿਆਂ ਨੇ ਵਾਰਦਾਤ ਇਹਦੇ ਨਾਲ ਕੀਤੀ, ਸਾਬੀ ਨਾਲ ਕੀਤੀ ਆ, ਜਿਨ੍ਹਾਂ ਸੱਟ ਲਾਈ ਏ, ਜਿਨ੍ਹਾਂ ਨੇ ਮਾਰਿਆ, ਉਹ ਬੰਦੇ ਸਾਨੂੰ ਚਾਹੀਦੇ ਨੇ।
ਜਿਨ੍ਹਾਂ ਨੇ ਮਾਰਿਆ,
ਨਹੀਂ ਤਾਂ ਬੰਦੇ ਵੱਡਾ ਬੰਦਾ ਦੇ ਦੇਣ, ਗੱਲ ਖਤਮ ਇੱਥੇ ਹੋ ਜਾਂਦੀ ਹੈ। ਜੇ ਬੰਦੇ ਬੰਦੇ ਬੰਦਾ ਦੇ ਦੇਣ।
ਕੌਣ ਨੇ ਉਹ?
ਉਹ ਸਰ ਭਈਏ ਵੱਜਦੇ ਆ ਪਿੰਡ ਦੇ ਵਿੱਚ ਤੇ ਭਈਏ ਕਹਿੰਦੇ ਅਸੀਂ ਤੇ ਉਹਨਾਂ ਨੂੰ, ਹੈ ਵੀ ਭਈਏ ਆ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਸਾਰੀ ਜੀ ਆਪਣੇ ਰਾਤੀ ਨਕਸ਼ਾ ਬਣਾ ਕੇ ਲੈ ਕੇ ਗਈ, ਆਪਣੇ ਬਿਆਨ ਦੇ ਆਧਾਰ ਦੇ ਕਰਨ, ਉਹ ਤਿੰਨਾਂ ਬੰਦਿਆਂ ਦਾ ਨਾਂ ਦੇ ਲੈਣ, ਜਿਹੜਾ ਉਹ ਤਿੰਨਾਂ ਬੰਦੇ ਕਿਹੜਾ ਨਾਂ ਲੈਂਦੇ ਨੇ ਜਿਨ੍ਹਾਂ ਇਹਨਾਂ ਨਾਲ ਝਗੜਾ ਹੋਇਆ ਵਾ। ਜਿਹੜੇ ਅਣਪਛਾਤੇ ਵਾਰਦਾਤ ਕਰਨ ਵਾਲੇ ਬੰਦੇ ਨੇ, ਉਹ ਇਹ ਜ਼ਾਹਰ ਨਹੀਂ ਹੋਏ, ਉਹ ਅਣਪਛਾਤੇ ਆ, ਉਹ ਹੋਰ ਨੇ।
ਉਹ ਹੋਰ ਨੇ, ਉਹ ਹੋਰ ਨੇ।
ਉਹਨਾਂ ਦੀ ਜਾਨ ਮੰਗ ਕਰਦੇ ਵੀ ਉਹ ਬੰਦੇ ਆਉਣ ਅੱਗੇ, ਉਹ ਬੰਦੇ ਕਿਹੜੇ ਨੇ।
ਲੱਗਦਾ ਤੁਹਾਨੂੰ ਇਨਸਾਫ ਮਿਲੂਗਾ?
ਸਾਰੇ ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਸਾਨੂੰ ਇਨਸਾਫ ਦਵਾ ਸਕਦੇ ਜੋ ਤੇ ਅਸੀਂ ਤੁਹਾਨੂੰ ਤਾਂ ਫੋਨ ਕੀਤਾ ਵਾ। ਅਸੀਂ ਸਾਰੇ ਤੁਹਾਡੇ ਨਾਲ ਆ, ਸਾਨੂੰ ਦੱਸੋ ਕੀ ਕਰਨਾ ਵਾ, ਅਸੀਂ ਜਾਂਦੇ ਉੱਥੇ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਤੁਹਾਡਾ ਕੀ ਹੋਊਗਾ?
ਸਰ ਅਸੀਂ ਧਰਨਾ ਲਾਵਾਂਗੇ ਥਾਣੇ ਮੂਹਰੇ ਜਾ ਕੇ ਲਾਸ਼ ਰੱਖ ਕੇ ਸਰ।
ਗਾਲੋ ਵਾਲੀ ਲੜਾਈ ਹੁੰਦੀ ਹੈ ਕੱਲ ਰਾਤੀ ਤੇ ਕਤਲ ਹੁੰਦਾ, ਕੀ ਮਾਮਲਾ ਜੀ?
ਇਹ ਦੋ ਧਿਰਾਂ ਹੀ ਆਪਸ 'ਚ DJ ਨੂੰ ਲੈ ਕੇ ਇਹਨਾਂ ਦੀ ਲੜਾਈ ਹੋਈ ਆ ਪਿੰਡ ਗਾਲੋ ਵਾਲੀ, ਜਿਸ ਦੌਰਾਨ ਇੱਕ ਮੁੰਡੇ ਦੀ ਮੌਤ ਹੋ ਗਈ ਆ। ਆਪਾਂ ਪਰਚਾ ਦਰਜ ਰਜਿਸਟਰ ਕਰਕੇ ਮੁੰਡੇ ਦਾ ਪੋਸਟਮਾਰਟਮ ਕਰਵਾ ਕੇ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਕੀ ਮਾਮਲਾ ਸਿਰਫ DJ ਦੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
DJ ਦਾ ਇਹ ਉਹਨਾਂ ਨੇ ਮੁੰਡੇ ਇੱਕ ਬੇਟੇ ਦਾ ਉਹਦੇ ਬਰਥਡੇ ਸੀ, ਜਿਸ ਸੰਬੰਧ 'ਚ ਉਹਨਾਂ ਨੇ ਗਲੀ ਦੇ ਵਿੱਚ DJ ਲਾਇਆ ਸੀ ਤੇ ਜਦੋਂ ਲੰਘਣ ਡਿਆ ਲਾਗੇ ਰਾਹਗੀਰ ਤੇ ਉਹਨੇ ਇਤਰਾਜ਼ ਕੀਤਾ, ਉਹਨੂੰ ਲੈ ਕੇ ਉਹਨਾਂ ਦੇ ਤਕਰਾਰਬਾਜ਼ੀ ਉਹਨਾਂ ਦੀ ਥੋੜ੍ਹੀ ਵੱਧ ਗਈ ਤੇ ਜਿਸ ਨੂੰ ਵੱਧਦੀ ਵੱਧਦੀ ਗੱਲ ਫਿਰ ਲੜਾਈ ਝਗੜੇ 'ਤੇ ਆ ਪਹੁੰਚ ਗਈ। ਫਿਰ ਉਹ ਦਾਤਰਾਂ ਦੇ ਨਾਲ ਇੱਕ ਦੂਜੇ ਦੇ ਉਹਨਾਂ ਨੇ ਵਾਰ ਕੀਤੇ ਤੇ ਜਿਹਦੇ ਨਾਲ ਇੱਕ ਦੀ ਮੌਤ ਹੋ ਗਈ, ਇੱਕ ਜ਼ਖਮੀ ਵੀ ਹੈਗਾ ਨਾਲ।
ਜ਼ਖਮੀ ਹੋਏ ਕੋਈ? ਹੁਣ ਕੀ ਕਾਰਵਾਈ ਕੀ ਕਰ ਰਹੇ?
ਪਰਚਾ ਦਰਜ ਰਜਿਸਟਰ ਕਰਕੇ ਪੋਸਟਮਾਰਟਮ ਕਰਵਾ ਕੇ ਤੇ ਕਰਵਾ ਰਹੇ।
ਠੀਕ।
ਸਰ, ਜਿਹਨੇ ਕਤਲ ਕੀਤਾ ਉਹ ਪੰਜਾਬੀ ਕਿ ਪ੍ਰਵਾਸੀ ਸੀ?
ਨਹੀਂ, ਸਾਰੇ ਪ੍ਰਵਾਸੀ ਨੇ, ਪ੍ਰਵਾਸੀ ਰਹਿਣ ਵਾਲੇ ਇੱਥੋਂ ਦੇ ਹੀ ਨੇ ਹਨਾ। ਇਹਨਾਂ ਦੇ ਦਾਦੇ ਪੜਦਾਦੇ ਪ੍ਰਵਾਸੀ ਸੀ, ਪਰ ਇਹ ਤੇ ਜੰਮੇ ਪਲੇ ਇੱਥੇ, ਇੱਥੇ ਖੇਡੇ ਮੱਲੇ ਨੇ, ਇੱਥੇ ਹੀ ਸਾਰਾ ਇਹਨਾਂ ਦਾ ਐਡਰੈਸ ਹੈ।
ਠੀਕ।